ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਰਾਵਾਂ ਬੋਦਲਾ, ਇਹ ਪਿੰਡ ਮਲੋਟ ਤਹਿਸੀਲ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਨੇੜੇ ਇਹ ਮਲੋਟ ਦੇ ਬਿਲਕੁਲ ਰਹਿ ਜਾਂਦਾ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਅੱਜ ਇੱਕ ਤਾਂ ਜਿਹੜੇ ਵੀਰ ਨੇ ਦੁੱਧ ਵਾਸਤੇ ਗਾਂ ਖਰੀਦਣੀ ਹੈ, ਥੋੜੇ ਦਿਨ ਲਊ ਸੂਣ 'ਚ, ਇਹ ਗਾਂ ਤੁਹਾਨੂੰ ਦਿਖਾ ਦੇਣੀ ਹੈ। ਇੱਕ ਵੱਛੀ ਦਿਖਾਉਣੀ ਹੈ ਦੋਸਤੋ, ਇਹਦੀ ਬਰੀਡ ਦੀ ਜੱਜਮੈਂਟ ਤੁਸੀਂ ਕਰ ਲਿਓ, ਪਰ ਬਹੁਤਾ ਪੱਖ ਇਹਦਾ ਜਰਸੀ ਦਾ ਹੈ। ਇਹਦੇ ਨਾਲ ਇੱਕ ਹੋਰ ਵੱਛੀ, ਇਹ ਵੀ ਜ਼ਿਆਦਾ ਪੱਖ ਇਹਦਾ ਜਰਸੀ ਵਾਲਾ ਹੀ ਹੈ। ਸੋ ਦੋ ਵਹਿੜਾਂ ਛੋਟੀਆਂ ਤੇ ਇੱਕ ਗਾਂ ਦੁੱਧ ਵਾਲੇ ਪੱਖ ਤੋਂ ਤੁਹਾਨੂੰ ਦਿਖਾਊਂਗਾ। ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ ਖਰੀਦੋਗੇ, ਤਸੱਲੀ ਕਰਨ ਦਾ ਹੱਕ ਹੈ ਤੇ ਜ਼ਰੂਰ ਆ ਕੇ ਤਸੱਲੀ ਕਰਕੇ ਖਰੀਦਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲੀਏ ਵੀਰ ਨੂੰ, ਸ਼ੁਰੂਆਤ ਵਹਿੜਾਂ ਤੋਂ ਕਰ ਲੈਂਦੇ ਹਾਂ, ਗਾਂ ਬਾਅਦ ਚ ਦਿਖਾ ਦਿਆਂਗੇ। ਵੈਸੇ ਇੱਕ ਚੀਜ਼ ਹੋਰ ਧਿਆਨ ਚ ਲੈ ਦਿਆਂ ਵੀ ਆਉਣ ਵਾਲੇ ਟਾਈਮ 'ਚ ਇੱਕ ਬੂਰੀ ਝੋਟੀ ਜਦੋਂ ਚੈੱਕ ਪਾਸ ਹੋ ਜਾਂਦੀ ਹੈ, ਏ ਆਈ ਹੋਈ ਵੀ ਹੈ, ਫਿਰ ਇਹਦੀ ਵੀਡੀਓ ਬਣਾਵਾਂਗੇ ਤੇ ਇਹ ਵੀ ਬਾਈ ਦੱਸਦਾ ਸੀ ਵੇਚ ਦਿਆਂਗੇ। ਅੱਜ ਸਿਰਫ ਇਨਫੋਰਮੇਸ਼ਨ ਦੇਤੀ, ਜੇ ਕੋਈ ਬੂਰੀ ਦਾ ਸ਼ੌਕੀਨ ਹੈ ਕੰਟੈਕਟ ਕਰ ਲਿਓ, ਪਰ ਵੀਡੀਓ ਪ੍ਰੋਪਰ ਦਿਖਾਵਾਂਗੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ। ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ। ਹਰਮਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਮਨ, ਅੱਜ ਤਿੰਨ ਨਗ ਆਪਾਂ ਦਿਖਾ ਰਹੇ ਹਾਂ।
ਹਾਂਜੀ ਵੀਰ ਜੀ।
ਜਿਹੜੀ ਬੂਰੀ ਝੋਟੀ ਦੀ ਮੈਂ ਗੱਲ ਕੀਤੀ ਹੈ, ਕਿੰਨਾ ਚਿਰ ਹੋ ਗਿਆ ਏ ਆਈ ਹੋਈ?
ਇਹ ਏ ਆਈ ਉੱਨੀ ਤਰੀਕ ਨੂੰ ਇਸ ਨੂੰ ਦੋ ਮਹੀਨੇ ਕੰਪਲੀਟ ਹੋ ਜਾਣਗੇ ਜੀ।
ਐਸ ਉੱਨੀ ਨੂੰ ਦੋ ਮਹੀਨੇ ਚੈੱਕ ਪਾਸ ਕਰਾ ਕੇ ਵੇਚਾਂਗੇ ਫਿਰ।
ਹਾਂ, ਦੋ ਮਹੀਨੇ ਕੰਪਲੀਟ ਹੋ ਜਾਣਗੇ। ਚੈੱਕ ਪਾਸ ਕਰਾ ਕੇ ਵੇਚਾਂਗੇ ਜੀ।
ਠੀਕ ਹੈ। ਅੱਛਾ ਬਾਈ, ਸ਼ੁਰੂਆਤ ਕਰਦੇ ਹਾਂ ਜਿਹੜੀ ਬਰਾਊਨ ਕਲਰ ਦੇ ਵਿੱਚ ਵੱਛੀ ਤੇਰੇ ਨਾਲ ਹੀ ਖੜੀ ਹੈ।
ਹਾਂਜੀ।
ਕੀ ਡਿਟੇਲ ਹੈ ਇਹਦੀ, ਦੰਦੋਂ ਕਿਵੇਂ ਹੈ ਤੇ ਰੇਟ ਕੀ ਰਹੂਗਾ?
ਦੰਦੋਂ ਵੀਰ ਜੀ ਖੀਰੀ ਹੈ ਜੀ ਤੇ ਉਮਰ ਹੈਗੀ ਦਸ ਮਹੀਨੇ ਜੀ।
ਹੂੰ ਰੇਟ ਇਹਦਾ
ਰੇਟ ਫੋਨ ਤੇ ਕਰ ਲਾਂਗੇ ਤਿੰਨਾਂ ਦਾ ਜੀ।
ਤੋਰ ਦੇ ਇਹਨੂੰ।
ਹਾਂਜੀ।
ਦੋਸਤੋ, ਰੇਟ ਤਿੰਨਾਂ ਪਸ਼ੂਆਂ ਦਾ ਫੋਨ ਤੇ ਹੈ, ਜਿਹੜਾ ਵੀਰ ਖਰੀਦਣਾ ਚਾਹਵੇ ਕਾਲ ਕਰਕੇ ਪੁੱਛ ਲਿਓ। ਦਸ ਕੁ ਮਹੀਨੇ ਉਮਰ, ਛੋਟਾ ਬੱਚਾ, ਜਰਸੀ ਸੀਮਨ ਸੈਕਸਡ ਲਵਾਇਓ, ਪਿਓਰ ਬਰੀਡ ਤਿਆਰ ਹੋ ਜਾਊਗੀ। ਇਹਦੀ ਜਿਹੜੀ ਬਰੀਡ ਆ ਉਹਦੀ ਜੱਜਮੈਂਟ ਤੁਸੀਂ ਆਪ ਕਰ ਲਿਓ। ਰੰਗ ਬਹੁਤ ਸੋਹਣਾ ਹੈ, ਢਾਂਚਾ ਤੁਸੀਂ ਇਹਦਾ ਦੇਖ ਲਓ। ਹਜੇ ਛੋਟੀ ਉਮਰ ਹੈ ਇਹਦੀ, ਦਸ ਕੁ ਮਹੀਨੇ ਬਾਈ ਦੱਸਦਾ, ਇੰਨੀ ਕੀ ਹੋਊਗੀ ਕਿਉਂਕਿ ਅਜੇ ਬੱਚਾ ਹੀ ਹੈ, ਦਿਸਦਾ ਵੀ ਹੈ। ਸੋ ਇਹਦਾ ਰੇਟ ਫੋਨ ਦੇ ਉੱਤੇ ਹੈ। ਸੋਹਣਾ ਰੰਗ ਜਰਸੀ ਵਾਲਾ। ਇਹਦੇ ਨਾਲ ਜਿਹੜੀ ਵੱਛੀ ਤੁਹਾਨੂੰ ਦਿਖਾਉਣੀ ਹੈ ਦੋਸਤੋ, ਇਹ ਇੱਕ ਕਮਾਲ ਦੀ ਚੀਜ਼ ਹੈ। ਡਿਟੇਲ ਪਹਿਲਾਂ ਪੁੱਛ ਲੈਂਦੇ ਹਾਂ। ਜਿਹੜੀ ਦੋ ਨੰਬਰ ਤੇ ਵੱਛੀ ਹੈ ਹਰਮਨ ਬਾਈ, ਦੰਦੋਂ ਕਿਵੇਂ ਹੈ ਇਹ?
ਦੰਦੋਂ ਖੀਰੀ ਹੈ ਜੀ।
ਇਹਦੇ ਪਹਿਲਾਂ ਥੱਲੋਂ ਥਣ ਦਿਖਾਈ ਦੋਸਤੋ ਇਹਦਾ।
ਥਣ ਦਿਖਾ ਦੇ।
ਪਹਿਲਾਂ ਤੁਸੀਂ ਇਹ ਥੱਲੋਂ ਲੇਪਟੀ ਦੇਖਿਓ। ਹਰਮਨ, ਗੱਭਣ ਕਿੰਨੇ ਚਿਰ ਦੀ ਬਾਈ?
ਗੱਭਣ ਇਹ ਸੱਤ ਤਰੀਕ ਦੀ ਆਈ ਹੋਈ ਹੋਈ ਹੈ ਜੀ। ਇਹ ਸੱਤ ਨੂੰ ਇੱਕ ਮਹੀਨਾ ਕੰਪਲੀਟ ਹੋ ਜਾਏਗਾ ਜੀ।
ਇੱਕ ਇਸ ਸੱਤ ਨੂੰ ਇੱਕ ਮਹੀਨਾ ਕੰਪਲੀਟ ਹੋ।
ਇੱਕ ਮਹੀਨਾ ਕੰਪਲੀਟ ਹੋ ਜਾਣਾ। ਭਾਵੇਂ ਆਪਾਂ ਕਹਿ ਕੇ ਉਹ ਕੰਮ ਗਲਤ ਨਹੀਂ ਕਰਨਾ ਹੈਗਾ, ਕਹਿਣ ਨੂੰ ਭਾਵੇਂ ਆਪਾਂ ਕਹਿ ਵੀ ਦੇਈਏ ਚਾਰਾਂ ਮਹੀਨਿਆਂ ਦੀ ਗੱਭਣ ਹੈ ਜੀ, ਅਗਲਾ ਲੈ ਵੀ ਜਾਊਗਾ, ਚੈੱਕ ਵੀ ਨਹੀਂ ਕਰਾਉਂਦਾ ਹੈਗਾ।
ਹੂੰ ਹੂੰ
ਪਰ ਜਿਹੜੀ ਗੱਲ ਹੈਗੀ ਵੀਰੇ ਉਹ ਸੱਚ ਦੱਸ ਕੇ ਦੇਵਾਂਗੇ ਜੀ, ਠੀਕ ਹੈ ਜੀ।
ਠੀਕ ਹੈ ਦੋਸਤੋ, ਇਹ ਖਾਲੀ ਮੰਨ ਕੇ ਸੌਦਾ ਕਰਿਓ। ਹਜੇ ਸੱਤ ਤਰੀਕ ਨੂੰ ਇੱਕ ਮਹੀਨਾ ਹੋਣਾ ਹੈ।
ਤੇ ਦੰਦੋਂ ਖੀਰੀ ਹੈ, ਦੰਦ ਵਿਖਾ ਦਿਓ
ਦੰਦੋਂ ਖੀਰੀ ਹੈ, ਵੱਛੀ ਬਹੁਤ ਸੋਹਣੀ ਹੈ, ਚੰਗੀ ਗਾਂ ਬਣਨੀ ਹੈ।
ਜੀ, ਦੇਖ ਲਓ ਜੀ।
ਕਨਫਰਮ ਖੀਰੀ ਤੋਰ ਦੇ ਬਈ। ਰੇਟ ਫੋਨ ਤੇ ਹੈ। ਥੱਲੋਂ ਵਾਕਈ ਇਦਾਂ ਲੱਗਦਾ ਵੀ ਜਿਵੇਂ ਅੱਧ ਗੱਭ ਹੋ ਚੱਲੀ ਹੁੰਦੀ ਹੈ। ਜੇ ਕਰਮ ਵਾਲੀ ਇਸੇ ਤਰੀਕੇ ਦੇ ਨਾਲ ਇਹ ਗੱਭਣ ਹੋਣ ਤੋਂ ਬਾਅਦ ਚ ਹਵਾਨਾ ਬਣਾਵੇ ਤਾਂ ਦੁੱਧ ਵੀ ਬਹੁਤ ਸੋਹਣਾ ਦੇਊਗੀ।
ਸੱਤ ਤਰੀਕ ਨੂੰ ਏ ਆਈ ਹੋਈ ਹੈ ਤੇ ਤਰੀਕ ਅੱਜ ਮੇਰੇ ਖਿਆਲ 'ਚ ਤਿੰਨ ਤਰੀਕ ਹੈ। ਚਾਰ ਦਿਨ ਘੱਟ ਇੱਕ ਮਹੀਨੇ ਤੋਂ ਹਜੇ ਇਹਦੀ ਏ ਆਈ ਨੂੰ ਹੋਇਆ। ਗੱਭਣ ਰਹਿੰਦੀ ਹੈ ਜਾਂ ਖਾਲੀ ਨਿਕਲਦੀ ਉਹ ਬਾਅਦ ਦੀ ਗੱਲ ਹੈ। ਬਰਾਊਨ ਕਲਰ ਕੌਫੀ ਜਿਹਾ ਰੰਗ ਹੈ, ਥੱਲੋਂ ਝੋਲ ਜਿਹੜੀ ਇਦਾਂ।
ਤੇ ਉਹ ਵੀ ਠੰਡੀ ਆ ਜੀ, ਕੋਈ ਵੱਛੀਆਂ ਐ ਨਹੀਂ ਕਾਹਲੀ ਨਹੀਂ ਪੈਂਦੀ ਕਰਮ ਵਾਲੀ, ਜਿਵੇਂ ਮਰਜ਼ੀ ਥੱਲੇ ਬੈਠੇ ਰਹੇ।
ਹੂੰ ਸਹੀ ਹੈ, ਠੀਕ ਹੈ
ਤੇ ਪਰ ਤਿਆਰ ਬਹੁਤ ਸੋਹਣੀ ਹੋਣੀ ਵੱਛੀ ਜੀ। ਮਾਂ ਦਾ ਵੀ ਰਿਕਾਰਡ ਬਹੁਤ ਚੰਗਾ ਸੀਗਾ, ਫੋਨ ਤੇ ਆਪਾਂ ਸਾਰਾ ਦੱਸ ਦਾਂਗੇ, ਇਹਦਾ ਵੀ ਰਿਕਾਰਡ ਮਿਲ ਜੇਗਾ ਜੀ, ਮਾਂ ਦਾ ਵੀ ਦੱਸ ਦਾਂਗੇ, ਠੀਕ ਹੈ ਜੀ।
ਬਈ। ਹੂੰ ਠੀਕ ਹੈ, ਤੋਰ ਦਿਓ।
ਹਾਂਜੀ,
ਸੋ ਫੇਰ ਤੁਸੀਂ ਇਹਨੂੰ ਦੇਖ ਲਓ ਦੋਸਤੋ, ਇਸ ਤਰ੍ਹਾਂ ਦਾ ਰੁੱਖ ਇਹਦਾ। ਸੋ ਇਹ ਖੀਰੀ ਵੱਛੀ, ਕਨਫਰਮ ਖੀਰੀ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਇੱਕ ਗਾਂ ਦੁੱਧ ਵਾਸਤੇ ਜਿਹਨੇ ਖਰੀਦਣੀ ਹੈ, ਮੀਡੀਅਮ ਜੀ ਹਾਈਟ ਦੇ ਵਿੱਚ ਹੈ। ਬਰੀਡ ਇਹਦੀ ਵੀ ਜ਼ਿਆਦਾ ਜਰਸੀ ਵਾਲਾ ਪੱਖ ਹੈ, ਪਰ ਪਿਓਰ ਨਹੀਂ ਆਪਾਂ ਮੰਨਾਂਗੇ। ਹਰਮਨ, ਜਿਹੜੀ ਇਹ ਗਾਂ ਕਿੰਨੇ ਦਿਨ ਲਊ ਸੂਣ ਚ ਬਾਈ?
ਇਹ ਦਿਨ ਬਸ ਚਾਰ ਪੰਜ ਦਿਨ ਲੈ ਜਾਏਗੀ ਜੀ।
ਠੀਕ ਹੈ, ਰੇਟ ਇਹਦਾ ਫੋਨ ਤੇ ਰੱਖਾਂਗੇ।
ਹਾਂਜੀ ਵੀਰ ਜੀ, ਰੇਟ ਫੋਨ ਤੇ ਤਿੰਨਾਂ ਦਾ ਹੋ ਜਾਏਗਾ ਜੀ।
ਤੋਰ ਦੇ ਬਾਈ ਇਹਨੂੰ ਵੀ।
ਤੋਰ ਦਿਓ।
ਰੇਟ ਦੋਸਤੋ ਫੋਨ ਤੇ ਹੈ, ਦਿਨ ਹਜੇ ਤਿੰਨ ਚਾਰ ਲਊਗੀ। ਦਰਮਿਆਨਾ ਜਿਹਾ ਕੱਦ, ਲੰਬਾਈ ਸੋਹਣੀ ਹੈ, ਥਣ ਹੱਥੀਂ ਚੁਆਈ ਵਾਲੇ ਰੱਖੂਗੀ। ਹਵਾਨਾ ਜਿਹੜਾ ਉਹ ਤੁਹਾਨੂੰ ਹੁਣ ਵੀਡੀਓ 'ਚ ਦਿਖਾ ਦਿੰਨੇ ਆ, ਜਿਹਨੂੰ ਪਸੰਦ ਆਵੇ ਤਾਂ ਬਾਈ ਤੋਂ ਕਾਲ ਕਰਕੇ ਰੇਟ ਪਤਾ ਕਰ ਲਿਓ। ਗਰਮੀ ਦੀ ਰੁੱਤ 'ਚ ਦੁੱਧ ਪੀਣਾ ਹੈ, ਘੱਟ ਪੇਮੈਂਟ ਇਨਵੈਸਟ ਕਰਕੇ ਤਾਂ ਮੇਰੇ ਖਿਆਲ 'ਚ ਠੀਕ ਰਹੂਗੀ। ਬਾਕੀ ਰੇਟ ਕਿੰਨਾ ਵੀਰੇ ਰੱਖਦਾ ਉਹ ਤੁਹਾਨੂੰ ਫੋਨ ਤੇ ਹੀ ਪੁੱਛਣਾ ਪੈਣਾ। ਗਰਮੀ ਇਦਾਂ ਦੀਆਂ ਗਾਵਾਂ ਘੱਟ ਮਨਾਉਂਦੀਆਂ ਕਿਉਂਕਿ ਜਰਸੀ ਨਾਲ ਕ੍ਰਾਸ ਬਰੀਡ ਹੈ। ਹਵਾਨਾ ਇਹਦਾ ਹੁਣ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚੋਂ। ਬੰਦ ਬਈ। ਸੋ ਅੱਜ ਦੀ ਇਸ ਵੀਡੀਓ ਦੇ ਇਹ ਤਿੰਨ ਨਗ ਦੋਸਤੋ ਵਿਕਾਊ ਸੀਗੇ, ਤਿੰਨੇ ਦਿਖਾਤੇ ਆ, ਤਸੱਲੀ ਤੁਸੀਂ ਕਰਨੀ ਹੈ। ਧੰਨਵਾਦ।